ਤਸਵੀਰਾਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਅਧੀਨ ਆਉਂਦੇ ਪਿੰਡ ਹਯਾਤਪੁਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪਿੰਡ 'ਚ ਹੀ ਟਰਾਲੀਆਂ ਬਣਾਉਣ ਦੀ ਫੈਕਟਰੀ ਚਲਾਉਣ ਵਾਲੇ ਫੈਕਟਰੀ ਮਾਲਕ ਵੱਲੋਂ ਥਾਰ ਸਵਾਰ ਭਰਾਵਾਂ ਤੇ ਉਸ ਨੂੰ ਗੋਲੀਆਂ ਨਾਲ ਮਾਰਨ ਦੇ ਕੋਸ਼ਿਸ਼ ਕਰਨ ਦੇ ਵੱਡੇ ਦੋਸ਼ ਲਾਏ ਨੇ। ਕੀ ਪੂਰਾ ਮਾਮਲਾ, ਉਸ ਬਾਬਤ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਦਰਅਸਲ ਪਿੰਡ ਹਯਾਤਪੁਰ ਦੇ ਵਿੱਚ ਇੱਕ ਫੈਕਟਰੀ ਹੈ ਜਿਹੜੀ ਉਹ ਟਰਾਲੀਆਂ ਬਣਾਉਣ ਦੀ ਗੁਰਮੀਤ ਸਿੰਘ ਵੱਲੋਂ ਚਲਾਈ ਜਾਂਦੀ ਹੈ ਤੇ ਤਕਰੀਬਨ 100 ਤੋਂ ਵਧੇਰੇ ਜਿਹੜੇ ਕਾਮੇ ਨੇ, ਕਰਮਚਾਰੀ ਨੇ, ਉਸ ਦੇ ਕੋਲ ਕੰਮ ਕਰਦੇ ਨੇ। ਤੇ ਮੀਡੀਆ ਦੇ ਨਾਲ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਗੁਰਮੀਤ ਸਿੰਘ ਦਾ ਕਹਿਣਾ ਹੈ ਕਿ ਉਸ ਦੇ ਕੋਲ ਹਰਗੋਬਿੰਦਪੁਰ ਦੇ ਦੋ ਭਰਾਵਾਂ ਦਾ ਆਉਣਾ ਜਾਣਾ ਸੀ, ਜੋ ਕਿ ਆਪਣਾ ਕੰਮ ਕਰਵਾਉਂਦੇ ਸੀ, ਪਰੰਤੂ ਉਹਨਾਂ ਦਾ ਜਿਹੜਾ ਰਵੱਈਆ ਹੈ ਜਾਂ ਉਹਨਾਂ ਦਾ ਜਿਹੜਾ ਬੋਲਣ ਦਾ ਤੌਰ ਤਰੀਕਾ, ਉਹ ਬੇਹੱਦ ਮਾੜਾ ਸੀ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਆਪਸੀ ਵਿਵਾਦ ਵੀ ਕਿਸੇ ਕਾਰਨ ਚੱਲ ਰਿਹਾ ਸੀ। ਤਾਂ ਜਿਸ ਤੋਂ ਬਾਅਦ ਬੀਤੇ ਦਿਨੀ ਉਸ ਦੇ ਪਿੰਡ ਦੇ ਵਿੱਚ ਦੋਵੇਂ ਭਰਾ ਥਾਰ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਤੇ ਉਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਭਾਵ ਕਿ ਉਸ ਦੇ ਉੱਤੇ ਗੋਲੀਆਂ ਚਲਾਉਣ ਦੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਪਰੰਤੂ ਉਸ ਵੱਲੋਂ ਦੌੜ ਕੇ ਆਪਣੀ ਜਾਨ ਨੂੰ ਬਚਾ ਲਿਆ ਜਾਂਦਾ ਹੈ ਤੇ ਇਸ ਦੌਰਾਨ ਉਕਤ ਦੋਵੇਂ ਭਰਾ ਥਾਰ ਦੇ ਵਿੱਚ ਸਵਾਰ ਹੋ ਕੇ ਫਰਾਰ ਹੋ ਜਾਂਦੇ ਨੇ। ਇਸ ਸਾਰੇ ਮਾਮਲੇ ਦੀ ਪੈਰਵਾਈ ਕਰਦਿਆਂ ਹੋਇਆਂ, ਜਾਂਚ ਕਰਦਿਆਂ ਹੋਇਆਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਫਿਲਹਾਲ ਇਹ ਗੋਲੀ ਚਲਾਉਣ ਵਰਗਾ ਕਿਸੇ ਵੀ ਤਰ੍ਹਾਂ ਦਾ ਕੋਈ ਮਾਮਲਾ ਜਿਹੜਾ ਅਜੇ ਤੱਕ ਸਾਹਮਣੇ ਨਹੀਂ ਆਇਆ ਤੇ ਉਹਨਾਂ ਵੱਲੋਂ ਹਰ ਇੱਕ ਪਹਿਲੂ ਤੇ ਬੜੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਮੇਰਾ ਨਾਮ ਗੁਰਮੀਤ ਸਿੰਘ ਹੈ।
ਸਰ, ਕੀ ਕੰਮ ਕਾਰ ਹੈ ਤੁਹਾਡਾ?
ਸਾਡਾ ਇੱਕ ਪੀਟੀਓ ਜਿਹੜੀ ਟਰਾਲੀ ਉਹ ਬਣਾਉਣ ਦੀ ਫੈਕਟਰੀ ਪਿੰਡ ਦੇ ਵਿੱਚ ਹੈ, ਪਿੰਡ ਹਯਾਤਪੁਰ ਦੇ ਵਿੱਚ।
ਜਿਹੜਾ ਅੱਜ ਤੁਹਾਡੇ ਤੇ ਜਾਨਲੇਵਾ ਹਮਲਾ ਹੋਣ ਦੀ ਕੋਸ਼ਿਸ਼ ਹੋਈ ਹੈ, ਕੀ ਇਹ ਪੂਰਾ ਮਾਮਲਾ ਕਿਸ ਤਰ੍ਹਾਂ ਹੋਇਆ?
ਇਹ ਭੁਪਿੰਦਰ ਸਿੰਘ, ਲਖਵਿੰਦਰ ਸਿੰਘ ਦੋ ਭਰਾ ਹੈ ਜੀ, ਹਰਗੋਬਿੰਦਪੁਰ ਦੇ ਰਹਿਣ ਵਾਲੇ ਆ। ਇੱਕ ਸਾਲ ਤੋਂ ਇਹਨਾਂ ਦਾ ਕੋਈ ਟਰਾਲੀਆਂ ਦਾ ਸਾਡੇ ਨਾਲ ਲੈਣ ਦੇਣ ਸੀ, ਜਿਹਦਾ ਜਿਹੜਾ ਫੈਸਲਾ ਸੀਗਾ ਉਹ ਐਸਪੀ ਦਫ਼ਤਰ ਹੁਸ਼ਿਆਰਪੁਰ ਵਿਖੇ ਹੋਇਆ ਸੀ। ਇੱਕ ਇਹਨਾਂ ਦੇ ਕੋਲ ਸਾਡੀ ਟਰਾਲੀ ਇਹਨਾਂ ਦੀ ਮਸ਼ੀਨ ਦੇ ਨਾਲ ਚੱਲਦੀ ਆ, ਉਹ ਟਰਾਲੀ ਸਾਨੂੰ ਵਾਪਸ ਕਰਨੀ ਸੀ। ਔਰ ਉਹਦੇ ਵਿੱਚ ਇਹ ਵੀ ਕਿਹਾ ਸੀ ਵੀ ਜਦੋਂ ਉਦੋਂ ਵੀ ਪਹਿਲਾਂ ਟਰਾਲੀਆਂ ਦਿੱਤੀਆਂ, ਉਦੋਂ ਵੀ ਬਹੁਤ ਬਦਤਮੀਜ਼ੀ ਕਰਕੇ ਗਏ ਸੀ, ਬਹੁਤ ਗਾਲੀ ਗਲੋਚ ਕੀਤਾ ਸੀਗਾ, ਜਿਹਦੇ ਦਰਖਾਸਤ ਸੀ ਐਸਪੀ ਸਾਹਿਬ ਤੋਂ ਗਈ ਸੀ। ਤੇ ਉਹਦਾ ਜਿਹੜਾ ਜਦੋਂ ਫੈਸਲਾ ਹੋਇਆ ਸੀ, ਉਹਦੇ 'ਚ ਇਹ ਸੀਗਾ ਵੀ ਇਹਨਾਂ ਨੂੰ ਆਪਾਂ ਇੱਕ ਟਰਾਲੀ ਦੇਣੀ ਸੀ ਔਰ ਇੱਕ ਇਹਨਾਂ ਦੇ ਨਾਲ ਚੱਲਦੀ ਹੈ ਟਰਾਲੀ, ਉਹ ਸਾਡੀ ਵਾਪਸ ਕਰਨੀ ਸੀ। ਔਰ ਇਹ ਵੀ ਕਿਹਾ ਸੀਗਾ ਵੀ ਜਿਹੜੇ ਮੋਹਤਬਾਰ ਬੰਦੇ ਉੱਥੇ ਗਏ ਉਹ ਨਾਲ ਲੈ ਕੇ ਆਣਾ, ਤੁਸੀਂ ਇਕੱਲਿਆਂ ਨਹੀਂ ਆਣਾ। ਇਹ ਦੋ ਤਿੰਨ ਵਾਰ ਇਕੱਲੇ ਵੀ ਆਏ, ਆਪਾਂ ਕਿਹਾ ਵੀ ਜਦੋਂ ਟਰਾਲੀ ਲੈਣ ਆਣਾ ਸਾਡੀ ਵਾਪਸ ਕਰ ਜਾਓ ਔਰ ਜਿਹੜੀ ਆਪਣੀ ਆ ਉਹ ਲੈ ਜਾਓ, ਨਾਲ ਮੋਹਤਬਾਰ ਬੰਦੇ ਲੈ ਕੇ ਆਓ। 8 ਦਸੰਬਰ ਨੂੰ ਇਹ ਆਏ, ਜਦੋਂ ਆ ਕੇ ਕਿਹਾ ਵੀ ਬੰਦੇ ਨਾਲ ਲੈ ਕੇ ਆਓ ਜਿਹੜੇ ਮੋਹਤਬਾਰ ਸਾਈਨ ਕੀਤੇ ਔਰ ਦੂਸਰਾ ਜਿਹੜੀ ਸਾਡੀ ਟਰਾਲੀ ਉਹ ਪਹੁੰਚਦੀ ਕਰੋ। ਉਦੋਂ ਵੀ ਇਹਨਾਂ ਨੇ ਬਹੁਤ ਗਾਲੀ ਗਲੋਚ ਕੀਤਾ। ਜਿੱਥੇ ਸਾਡੀ ਫੈਕਟਰੀ ਉਧਰਲੇ ਪਾਸੇ, ਉੱਥੋਂ ਹੀ ਇਹਨਾਂ ਨੂੰ ਕਿਹਾ ਵੀ ਇੱਥੇ ਬੋਲਣ ਦੀ ਲੋੜ ਨਹੀਂ, ਤੁਸੀਂ ਬੰਦੇ ਨਾਲ ਲੈ ਕੇ ਆਓ। ਤੇ ਚੌਂਕ ਦੇ ਵਿੱਚ ਆ ਕੇ ਉੱਥੇ ਸਾਡੀ ਮਦਰ, ਮੇਰੀ ਵਾਈਫ ਸੀ, ਉਹ ਕੁਦਰਤੀ ਕਿਸੇ ਦੇ ਘਰੇ ਜਾ ਰਹੇ ਸੀਗੇ, 11, 11:30 ਵਜੇ ਦਾ ਸਵੇਰ ਦਾ ਟਾਈਮ ਸੀ। ਇਹ ਬਹੁਤ ਗਾਲੀ ਗਲੋਚ ਕਰਦੇ ਨਿਕਲੇ, ਉਹਨਾਂ ਨਾਲ ਵੀ ਹੱਥੋਂ ਪਾਈ ਹੋਇਆ, ਉਹਦੀ ਸੀਸੀਟੀਵੀ ਰਿਕਾਰਡਡ ਆ। ਔਰ ਉਹਲੇ ਲਲਕਾਰੇ ਮਾਰ ਕੇ ਗਏ ਸੀ ਵੀ ਅਸੀਂ ਮਲਕੀਤ ਸਿੰਘ ਤੇ ਗੁਰਮੀਤ ਸਿੰਘ ਨੂੰ ਗੋਲੀ ਮਾਰ ਦਿਆਂਗੇ, ਜਿਹਦੇ ਸਾਡੇ 100 ਕਿੱਲੇ ਆ, ਭਾਵੇਂ ਕਰੋੜ ਵੀ ਲੱਗ ਜੇ।
ਉਹ ਫਿਰ ਉਹਦੇ ਤੋਂ ਬਾਅਦ ਅਸੀਂ ਦਰਖਾਸਤ SSP ਸਾਹਿਬ ਫੋਨ ਕੀਤਾ ਸੀ, ਲੋਕਲ ਚੌਂਕੀ ਦਿੱਤੀ ਸੀ, ਜਿਹਦੇ ਵਿੱਚ ਫਿਰ ਡਿਪਟੀ ਸਾਹਿਬ ਨੂੰ ਦਰਖਾਸਤ ਦਿੱਤੀ ਸੀ। ਡਿਪਟੀ ਸਾਹਿਬ ਉਹਨਾਂ ਨੇ ਇਹਨਾਂ ਨੂੰ ਸੱਦਿਆ ਵੀ ਸੀ। ਅੱਜ ਤਕਰੀਬਨ 12:20 ਤੇ, ਉਹ ਤੋਂ ਪਹਿਲਾਂ ਵੀ ਇਹ ਪਤਾ ਚੱਲਾ ਪਿੰਡ ਵਾਸੀਆਂ ਤੋਂ ਵੀ ਇਹ ਪਿੰਡ ਦੇ ਵਿੱਚ ਪਿਛਲੇ 1.5-2 ਘੰਟੇ ਤੋਂ ਘੁੰਮ ਰਹੇ ਸੀ, ਰੈਕੀ ਕਰ ਰਹੇ ਸੀ। ਸਾਡੇ ਪਿੰਡ ਦਾ ਇੱਕ ਬਲਵਿੰਦਰ ਸਿੰਘ ਸਾਨੂੰ ਪਿਆਰਾ ਸਿੰਘ ਹੈ, ਉਹਦੇ ਘਰੇ ਆਏ ਹੋਏ ਸੀਗੇ ਔਰ ਜਿਹੜੀਆਂ ਫੁਟੇਜ ਦੇਖੀਆਂ ਜਦੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਤੋਂ ਬਾਅਦ ਫੁਟੇਜ ਜਿਹੜੀਆਂ ਕਢਾ ਕੇ ਦੇਖੀ, ਉਹ ਵੀ ਬੰਦਾ ਮੋਟਰਸਾਈਕਲ ਦੇ ਮਗਰ ਮਗਰ ਘੁੰਮ ਰਿਹਾ, ਜਦ ਕਿ ਉਹਦਾ ਉੱਧਰ ਜਾਣਾ ਬਣਦਾ ਹੀ ਨਹੀਂ ਸੀ। ਤੇ 12:20 ਦੇ ਵਿੱਚ ਮੈਂ ਘਰੋਂ ਰੋਟੀ ਖਾ ਕੇ ਬਾਹਰ ਨਿਕਲਿਆ ਤੇ ਸੜਕ ਦੇ ਉੱਤੇ ਸਾਡੇ ਆ ਦਰਵਾਜ਼ੇ ਦੇ ਬਾਹਰ ਬਿਲਕੁਲ ਥਾਰ ਖੜੀ ਸੀ ਕਾਲੇ ਰੰਗ ਦੀ, ਜਿਹਦੇ ਵਿੱਚ ਦੋਨੇ ਭਰਾ ਸੀ। ਪਹਿਲਾਂ 1-1 ਫੁੱਟ ਸ਼ੀਸ਼ਾ ਡਾਊਨ ਹੋਇਆ ਤੇ ਜਦੋਂ ਮੈਂ ਪਛਾਣ ਲਏ ਤੇ ਇਹਨਾਂ ਨੇ ਇਹਦਾ ਲਖਵਿੰਦਰ ਨੇ ਆਪਣੇ ਭੁਪਿੰਦਰ ਨੂੰ ਕਿਹਾ ਵੀ ਚਲਾ ਗੋਲੀ, ਮਾਰ ਗੋਲੀ। ਤਾਂ ਮੈਂ ਕਿਹਾ ਵੀ ਜੁਰਤ ਹੈਗੀ ਆ ਤਾਂ ਮਾਰ ਕੇ ਦਿਖਾ। ਜਦੋਂ ਸ਼ੀਸ਼ਾ ਪੂਰਾ ਡਾਊਨ ਹੋ ਗਿਆ ਤੇ ਉਹਨੇ ਕਾਲੇ ਕਲਰ ਦਾ ਜਿਹੜਾ ਪਿਸਟਲ ਸੀ ਜਾਂ ਰਿਵਾਲਵਰ ਸੀ, ਜਿੰਨਾ ਕੁ ਇਨ ਬਿਟਵੀਨ ਸਮੇਂ ਦੇ ਵਿੱਚ ਦੇਖਿਆ ਗਿਆ, ਤੇ ਕੱਢ ਕੇ ਜਦੋਂ ਮੇਰੇ ਵੱਲ ਨੂੰ ਤਾਣਿਆ ਤਾਂ ਮੈਂ ਭੱਜ ਕੇ ਫਿਰ ਆਪਣੀ ਸ਼ੈੱਡ ਦੇ ਵੱਲ ਨੂੰ ਵੜ ਗਿਆ। ਔਰ ਇਹਨਾਂ ਨੂੰ ਇਹ ਪਤਾ ਸੀਗਾ ਵੀ ਹੁਣ ਜੇ ਇਹ ਵਾਪਸ ਆਇਆ ਵੀ ਇਹਦੇ ਕੋਈ ਹਥਿਆਰ ਹੋਊਗਾ ਜਾਂ ਇਹ ਕੱਢੂਗਾ ਜਾਂ ਬੰਦੇ ਆਣਗੇ। ਤੇ ਇਹ ਬਹੁਤ ਤੇਜ਼ੀ ਦੇ ਨਾਲ ਜਿਹੜੇ ਆ ਗੱਡੀ ਭਜਾ ਕੇ ਗਏ। ਈਵਨ ਸਾਡੇ ਪਿੰਡ ਦੇ ਜਿਹੜੇ ਅਗਲੇ ਪਾਸਿਓਂ ਦੋ ਤਿੰਨ ਸੱਜਣ ਸੀ, ਜਦੋਂ ਉਹਨਾਂ ਨੇ ਗੱਡੀ ਬਹੁਤ ਤੇਜ਼ ਜਾਂਦੀ ਦੇਖੀ ਤਾਂ ਉਹ ਪਿੱਛੇ ਨੂੰ ਇੱਧਰ ਨੂੰ ਆਏ ਵੀ ਪਿੱਛੇ ਕੋਈ ਵਾਰਦਾਤ ਹੋਈ ਹੈ। ਤੇ ਉਸ ਤੋਂ ਬਾਅਦ ਡਿਪਟੀ ਸਾਹਿਬ ਦੇ ਫੋਨ ਕਰਨ ਤੇ ਉਹਨਾਂ ਨੇ SHO ਆਪਣੇ ਦਲਜੀਤ ਭਾਜੀ ਲੋਕਲ ਚੌਂਕੀ ਤੋਂ ਆਏ ਸੀ, ਬਿਆਨ ਦਰਜ ਕਰਾਇਆ। ਪਰ ਇਹ ਚੀਜ਼ ਬਹੁਤ ਖਤਰਨਾਕ ਹੈ ਕਿ ਅਸੀਂ ਜੌਬ ਛੱਡ ਕੇ ਜ਼ਿਮੀਂਦਾਰਾਂ ਲਈ ਉਹ ਪ੍ਰੋਡਕਟ ਬਣਾਇਆ ਜਿਹਦੇ ਨਾਲ ਜਾਨ ਸੌਖੀ ਕੀਤੀ ਹੈ। ਅੱਜ ਇੰਡੀਆ ਦੇ ਵਿੱਚ ਪਿੰਡ ਹਯਾਤਪੁਰ ਦਾ PTO trolley ਦਾ ਬਹੁਤ ਨਾਮ ਹੈ, ਪਰ ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਆਪਾਂ ਇਹ ਚੀਜ਼ਾਂ ਬਿਜ਼ਨਸਮੈਨ ਵਾਸਤੇ ਬਹੁਤ ਖਤਰਨਾਕ ਹੋ ਗਈਆਂ, ਤਰੱਕੀ ਕਰਨੀ ਬੜੀ ਔਖੀ ਹੋ ਗਈ। ਵੀ ਕੋਈ ਵੀ ਇੱਕ ਪਹਿਲਾਂ ਗੈਂਗਸਟਰ ਰੌਲਾ ਰਿਹਾ, ਉਹਦੇ ਵਿੱਚ ਇੱਕ ਗਾਇਕ ਨੇ ਬਹੁਤ ਧਮਕੀਆਂ ਦਿੱਤੀਆਂ ਸੀ, ਫ੍ਰੀ ਟਰਾਲੀ ਭਾਲਦਾ ਸੀ, 20-25 ਦਿਨ ਉਹਦੇ 'ਚ ਭੱਜ ਗਏ। ਜਿਹੜਾ ਘਰ ਦਾ ਪਰਿਵਾਰ ਜਿਹੜਾ ਹੁੰਦਾ ਉਹ ਡਰਦਾ ਹੈ। ਤੇ ਪ੍ਰਸ਼ਾਸਨ ਕੋਲੋਂ ਵੀ ਮੰਗ ਕੀਤੀ ਹੈ ਵੀ ਇਹਦਾ ਜਿਹੜਾ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਔਰ ਜੇ ਸਾਡੇ ਪਿੰਡ ਦਾ ਵੀ ਇਹਦੇ ਵਿੱਚੋਂ ਬੰਦਾ ਨਾਲ ਰਲਿਆ ਪਿਆ ਤੇ ਉਹਦੇ ਤੇ ਵੀ ਕਾਰਵਾਈ ਕੀਤੀ ਜਾਵੇ।
ਭਾਜੀ, ਕੀ ਨਾਮ ਤੁਹਾਡਾ?
ਜਗਦੀਸ਼ ਸਿੰਘ ਜੀ।
ਜਗਦੀਸ਼ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਹਮਲਾ ਅੱਜ ਤੁਹਾਡੇ ਪਿੰਡ ਦੇ ਵਿੱਚ ਹੋਇਆ?
ਇਹ ਬਹੁਤ ਮਾੜੀ ਘਟਨਾ ਜੀ। ਇੱਦਾਂ ਫਿਰ ਜੇ ਤੇ ਮਤਲਬ ਇੱਦਾਂ ਹਮਲੇ ਹੁੰਦੇ ਰਹਿਣਗੇ ਜਾਂ ਇੱਦਾਂ ਵਾਰਦਾਤਾਂ ਹੁੰਦੀਆਂ ਰਹਿਣਗੀਆਂ ਤੇ ਫਿਰ ਜਿਹੜਾ ਆਮ ਨਾਗਰਿਕ ਹੈ ਉਹਦਾ ਤੇ ਬਚਾਅ ਮੁਸ਼ਕਲ ਹੈ, ਠੀਕ ਹੈ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਮਤਲਬ ਜਿਹੜੀ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਕਰਕੇ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਪਿੰਡ ਯਾਦਵ ਵਿੱਚ ਮਲਕੀਤ ਸਿੰਘ ਤੇ ਗੁਰਮੀਤ ਸਿੰਘ ਦੋ ਭਰਾ ਹੈਗੇ ਹੁਣ, ਜਿਹਨੇ ਜੈਲਦਾਗ ਐਵੀਨਿਊ ਟਰਾਲੀਆਂ ਬਣਾਉਣ ਦੀ ਇੱਕ ਫੈਕਟਰੀ ਲਾਈ ਹੋਈ ਹੈ ਤੇ ਲਖਵਿੰਦਰ ਸਿੰਘ ਤੇ ਭੁਪਿੰਦਰ ਸਿੰਘ ਵਾਸੀ ਹਰਗੋਬਿੰਦਵਾਲ ਨੇ ਇਹਨਾਂ ਕੋਲੋਂ ਦੋ ਟਰਾਲੀਆਂ ਪਹਿਲਾਂ ਬਣਵਾਈਆਂ ਤੇ ਇੱਕ ਤੀਜੀ ਟਰਾਲੀ ਜਿਹੜੀ ਬਣਨ ਦਿੱਤੀ ਹੋਈ ਹੈ। ਇਹਨਾਂ ਪੈਸਿਆਂ ਦਾ ਲੈਣ ਦੇਣ ਹੈ, ਜਿਸ ਕਰਕੇ ਮਤਲਬ ਪਹਿਲਾਂ ਝਗੜਾ ਹੋਇਆ ਸੀਗਾ ਇਹਦਾ ਤੇ ਅੱਜ ਉਹ ਕਿਤੇ ਟਰਾਲੀ ਲੈਣ ਵਾਸਤੇ ਆਏ ਆ ਤੇ ਉਹਦੀ ਹੋਈ ਬਹਿਸ ਬੂਸ ਹੋਈ ਹੈ, ਆਪਸ 'ਚ ਬਹਿਸ ਹੋਈ ਹੈ, ਕੋਈ ਇਦਾਂ ਦੀ ਹੈ ਗੋਲੀ ਚੱਲਣ ਵਾਲੀ ਕੋਈ ਗੱਲਬਾਤ ਨਹੀਂ। ਸਟੇਟਮੈਂਟ ਆਪਣੇ ਲਿਖਾਈ ਹੈ, ਪਰ ਧਮਕਾਉਣ ਵਾਲੀ ਗੱਲ ਸਾਹਮਣੇ ਨਹੀਂ ਆਈ ਕੋਈ। ਉਹਨਾਂ ਫੇਰ ਵੀ ਕਿਹਾ ਅਸੀਂ CCTV footage ਦਾ ਹੈ ਉਹਦਾ ਲੈ ਰਹੇ ਹਾਂ, ਆਪਣੇ ਮੌਕੇ 'ਤੇ ਸਾਰੀ ਐਵੀਡੈਂਸ ਇਕੱਠੀ ਕਰਾਂਗੇ, ਜੇ ਕੋਈ ਗੱਲ ਸਾਹਮਣੇ ਆਈ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ। ਸਟੇਟਮੈਂਟ 'ਚ ਵੀ ਇਹ ਲਿਖਾਇਆ ਵੀ ਇਹ ਕਾਲੀ ਰੰਗ ਦੀ ਜਿਹੜੀ ਥਾਰ ਗੱਡੀ ਵਿੱਚ ਆਏ ਹੈਗੇ, ਜੋ ਮਤਲਬ ਆਪਣੇ ਉਹ ਕਾਰ ਦੀ ਸ਼ਨਾਖਤ ਕਰਕੇ ਤੇ ਬਣਦੀ ਕਾਰਵਾਈ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।